ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਇਸ ਟਾਈਮ ਖੰਨਾ ਦੀ ਏਸ਼ੀਆ, ਯਾਨੀ ਕਿ ਖੰਨਾ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ। ਪਿੱਛੇ ਤਸਵੀਰਾਂ ਦਿਖਾਵਾਂਗਾ ਕਿ ਇਹ ਅਨਾਜ ਮੰਡੀ ਹੈ ਖੰਨਾ ਦੀ। ਔਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਭ ਤੋਂ ਬਹੁ ਕਰੋੜੀ ਜਿਹੜਾ ਟਰਾਂਸਪੋਰਟ ਟੈਂਡਰ ਘੁਟਾਲੇ ਦੇ ਵਿੱਚ ਜਿਹੜਾ ਭਾਰਤ ਭੂਸ਼ਣ ਆਸ਼ੂ ਈਡੀ ਦੀ ਜਿਹੜੀ ਹਿਰਾਸਤ ਦੇ ਵਿੱਚ ਹੈ। ਲਗਾਤਾਰ ਈਡੀ ਵੱਲੋਂ ਉਹਨਾਂ ਦੀ ਜਿਹੜੀ ਜਾਂਚ ਹੈ ਕੀਤੀ ਜਾ ਰਹੀ ਹੈ। ਕਿਤੇ ਕਿਤੇ ਆ ਕੇ ਲਗਾਤਾਰ ਜਿਹੜੇ ਟੈਂਡਰ ਘੁਟਾਲੇ ਨਾਲ ਸੰਬੰਧਿਤ ਜਿਹੜੇ ਅ, ਲੋਕ ਹੈ, ਉਹਨਾਂ ਦੇ ਵੀ ਜਾਂਚ ਈਡੀ ਵੱਲੋਂ ਜਾਰੀ ਹੈ। ਤਾਂ ਕੱਲ ਹੀ, ਯਾਨੀ ਕਿ ਚਾਰ ਸਤੰਬਰ ਨੂੰ ਹੀ ਈਡੀ ਦੀ ਟੀਮ ਵੱਲੋਂ ਕੱਲ ਖੰਨਾ ਦੇ ਇੱਕ ਕਾਂਗਰਸੀ ਆਗੂ ਤੇ ਆੜਤੀ ਰਾਜਦੀਪ ਦੇ ਘਰ ਅਤੇ ਉਹਨਾਂ ਦੇ ਦਫ਼ਤਰ, ਯਾਨੀ ਕਿ ਆੜ੍ਹਤ ਦੀ ਦੁਕਾਨ ਜਿਹੜੀ ਖੰਨਾ ਦੇ ਮੰਡੀ ਅੰਦਰ ਤਿੰਨ ਨੰਬਰ ਦੁਕਾਨ ਤੇ ਬਕਾਇਦਾ ਰੇਡ ਕੀਤੀ ਗਈ ਹੈ। ਤਾਂ ਦੇਰ ਰਾਤ ਦਸ ਵਜੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਵੀ ਲਿੱਤਾ ਗਿਆ ਹੈ। ਤਾਂ ਇਸ ਸਾਰੇ ਮਾਮਲੇ ਤੋਂ ਦੱਸਦੀ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਕਾਂਗਰਸੀ ਆਗੂ ਤੇ ਆੜਤੀ ਰਾਜਦੀਪ ਸਿੰਘ ਤਾਂ ਜਿਨ੍ਹਾਂ ਤੇ ਦੋ ਹਜ਼ਾਰ ਵੀਹ ਦੇ ਉੱਪਰ ਵੀ ਇਲੀਗਲ ਸ਼ਰਾਬ ਦੀ ਫੈਕਟਰੀ ਦਾ ਮਾਮਲਾ ਵੀ ਸਾਹਮਣੇ ਆਇਆ ਸੀ। ਤਾਂ ਕਿਤੇ ਕਿਤੇ ਆ ਕੇ ਇਸ ਟਾਈਮ ਈਡੀ ਵੱਲੋਂ ਦੇਰ ਰਾਤ ਟਰਾਂਸਪੋਰਟ ਟੈਂਡਰ ਘੁਟਾਲੇ ਦੇ ਮਾਮਲੇ ਸੰਬੰਧੀ ਰਾਜਦੀਪ ਕਾਂਗਰਸੀ ਆਗੂ ਖੰਨੇ ਤੋਂ ਉਹਨਾਂ ਨੂੰ ਆਪਣੀ ਹਿਰਾਸਤ ਦਿੱਤਾ। ਤੇ ਸਾਰੇ ਮਾਮਲੇ ਦੇ ਵਿੱਚ ਪਹਿਲਾਂ ਦਾ ਕੀ ਜਿਹੜੇ ਮਾਮਲੇ ਸੀ, ਤਾਂ ਮੇਰੇ ਨਾਲ ਖੰਨਾ ਦੇ ਹੀ ਇੱਕ ਸਮਾਜ ਸੇਵਕ ਮੇਰੇ ਨਾਲ ਮੌਜੂਦਾ, ਗੱਲਬਾਤ ਕਰਾਂਗਾ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਸ਼ੀ ਵਰਧਨ ਹੈ ਜੀ।
ਕਿਸ ਤਰ੍ਹਾਂ ਦੇਖਦੇ ਜੀ ਅ, ਅ, ਜਿਹੜਾ ਅ, ਰਾਜਦੀਪ ਤੁਹਾਡੇ ਖੰਨੇ ਦੇ ਕਾਂਗਰਸੀ ਆਗੂ ਵੀ ਆ ਤੇ ਆੜਤੀ ਵੀ ਆ, ਈਡੀ ਜਿਹੜੇ ਟਰਾਂਸਪੋਰਟ ਟੈਂਡਰ ਘੁਟਾਲਾ ਜਿਹੜਾ ਆਸ਼ੂ ਵੀ ਇਸ ਟਾਈਮ ਈਡੀ ਹਿਰਾਸਤ 'ਚ ਹੈ, ਕਿਸ ਤਰ੍ਹਾਂ ਦੇ ਦਿਓ, ਕਿੱਦਾਂ ਦੇ ਸ਼ਖਸ ਸੀ ਔਰ ਕਿੱਦਾਂ ਦੇ ਇਹਨੇ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ?
ਨਹੀਂ, ਇਹ ਪ- ਪਹਿਲੀ ਕਤਾਰ ਦੇ ਕਾਂਗਰਸੀ ਨਹੀਂ ਹੈਗੇ ਇਹ।
ਅੱਛਾ ਜੀ।
ਜਿਹੜੇ ਬੰਦਾ ਇਹ ਹੈ, ਇਹ ਸਿਰਫ ਲੁੱਟਣ ਕੁੱਟਣ ਤੇ ਉੜ ਉੜਨ ਵਾਸਤੇ, ਲੁੱਟਸਨ ਕੁੱਟਸਨ ਤੇ ਉੜਨ ਉ- ਉੜਸਨ ਅ, ਦੇ ਕਹਾਵਤ ਨੂੰ ਸਮਝਦੇ ਹੋਏ ਇਹ ਅ, ਸਰਕਾਰ ਦੇ ਵਿੱਚ ਇਹਨਾਂ ਨੇ ਵੱਖ-ਵੱਖ ਲੀਡਰਾਂ ਦੇ ਥਰੂ ਆਪਣੀ ਅ, ਇਹਨਾਂ ਨਾਲ ਆਸ਼ੂ ਨਾਲ ਸ- ਆਪਣੇ ਸੰਪਰਕ ਬਣਾਇਆ ਤੇ ਉਹ ਤੋਂ ਬਾਅਦ ਇਹਨੇ ਲੁੱਟਣਾ ਸ਼ੁਰੂ ਕੀਤਾ।
ਕਿਸ ਤਰ੍ਹਾਂ ਦੇ ਦਿਓ ਵੀ ਆ ਇਹ ਬੜਾ ਟੈਂਡਰ ਵੱਡਾ ਵੱਡਾ ਅ, ਬਹੁ ਕਰੋੜੀ ਟੈਂਡਰ ਘੁਟਾਲਾ ਸੀ ਜਿਹੜਾ ਭਾਰਤ ਭੂਸ਼ਣ ਆਸ਼ੂ ਦੁਆਰਾ ਉਹਨੇ ਈਡੀ ਨੇ ਆਪਣੀ ਹਿਰਾਸਤ ਲਿੱਤਾ, ਇਸ ਟਾਈਮ ਵੀ ਹ- ਆਪਣੀ ਈਡੀ ਹਿਰਾਸਤ ਦੇ ਜਲੰਧਰ ਵਿੱਚ ਹੈਗੀ। ਤਾਂ ਕਿਸ ਤਰ੍ਹਾਂ ਦੇ ਦਿਓ, ਕੱਲ ਉਹਨਾਂ ਦੇ ਇਹ ਇਹ ਵੀ ਕਿਹਾ ਜਾ ਰਿਹਾ ਜਿਹੜੇ ਰਾਜਦੀਪ ਹੈਗਾ, ਜਿੰਨੇ ਵੀ ਟੈਂਡਰ ਲੱਗੇ ਸੀ ਟਰਾਂਸਪੋਰਟ ਦੇ, ਉਹ ਮੇਨ ਜਿਹੜਾ ਇਹ ਕਿੰਗ ਪਿਨ ਕਹਿੰਦੇ ਕਿਸਮ ਦਾ, ਇਹੀ ਮੇਨ ਸੀ ਜਿਹਨੇ ਜਿਹਨੇ ਅੱਗੇ ਹੋਰ ਲੋਕਾਂ ਨੂੰ ਅੱਗੇ ਟੈਂਡਰ ਵੰਡੇ ਜਾਂ ਅੱਗੇ ਆਪਣੇ ਅਲੱਗ-ਅਲੱਗ ਨਾਮਾਂ ਦਿੱਤੇ ਆ।
ਕਿੰਗ ਪਿੰਨ ਨਹੀਂ, ਤੁਸੀਂ ਕਹੋ ਵੀ ਇਹ ਕਿੰਗੇ ਸੀ, ਇਹ ਕੰਮ ਦਾ ਕਿੰਗੇ ਸੀ, ਕਿਉਂਕਿ ਖਾਤਾ ਕਿਸੇ ਹੋਰ ਦਾ ਸੀ, ਆਪਰੇਟ ਇਹ ਕਰਦਾ ਸੀ। ਖੰਨੇ ਫੈਡਰਲ ਬੈਂਕ ਹੈ, ਫੈਡਰਲ ਬੈਂਕ ਦੀ ਜੇ ਪਿਛਲੇ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਦੀ ਉਹਦੀ ਇਹਨਾਂ ਦੀ ਸਟੇਟਮੈਂਟ ਕਢਾਈ ਜਾਵੇ, ਜਿਹੜੇ ਜਿਹਨਾਂ ਦੇ ਨਾਂ ਤੇ ਟੈਂਡਰ ਨੇ, ਤੁਹਾਨੂੰ ਆਪੇ ਪਤਾ ਲੱਗ ਜੂਗਾ, ਈਡੀ ਨੂੰ ਆਪੇ ਪਤਾ ਲੱਗ ਜੂਗਾ ਵੀ ਉੱਥੇ ਕਿੰਨੀ ਕਿੰਨੀ ਕਰੋੜਾਂ ਦੇ ਵਿੱਚ ਰੋਜ਼ ਦੇ ਪੈਸੇ ਕੈਸ਼ ਨਿਕਲੇ ਨੇ। ਉਹਦੇ ਵਿੱਚ ਬੈਂਕ ਮੈਨੇਜਰ ਵੀ ਵਿੱਚ ਨੇ, ਉਹਦੇ ਵਿੱਚ ਖੰਨੇ ਦੇ ਕਾਂਗਰਸੀ ਹੋਰ ਲੀਡਰ ਵੀ ਵਿੱਚ ਨੇ। ਪਰ ਮੈਂ ਤਾਂ ਕਹਿੰਦਾ ਵੀ ਖੰਨੇ ਦੇ ਇਹ ਕਾਂਗਰਸ ਨੂੰ ਧੱਬਾ ਨੇ ਬੰਦੇ ਜਿਹੜੇ ਹੈਗੇ ਨੇ, ਜਿਹੜੇ ਬੰਦੇ।
ਕਿਹਦਾ ਦੇਖਦੇ ਹੋ? ਇੱਕ ਇਹਨਾਂ ਦਾ ਇੱਕ ਇੱਥੇ ਵੀ ਆਫਿਸ ਹੈ, ਇੱਕ ਕਹਿੰਦੇ ਸਿਟੀ ਸੈਂਟਰ ਦੇ ਵੀ ਇੱਕ ਆਫਿਸ ਹੈ।
ਹਾਂ, ਮੈਂ ਇੱਥੇ ਖੰਨੇ ਇਹਦਾ ਨਾਲ ਪਿੰਡ ਕੁਲਾਹੀ ਆ, ਰਾਜਦੀਪ ਸਿੰਘ ਨਾਗਰਾ ਇਹਦਾ ਨਾਂ ਆ। ਇਹ ਸ਼ਰਾਬ ਦੀ ਫੈਕਟਰੀ ਜਿਹੜੀ ਖੰਨੇ ਬਾਹੋ ਮਾਜਰੇ ਨਜਾਇਜ਼ ਸ਼ਰਾਬ ਦੀ ਫੈਕਟਰੀ ਦੋ ਹਜ਼ਾਰ ਵੀਹ ਦੇ ਵਿੱਚ ਪਈ ਤੀ, ਇਹਦਾ ਵਿੱਚ ਯਾਨੀ ਇਹਦੀ ਦੁਕਾਨ ਵੀ ਇਹਨੇ ਉਹ ਜਿਹੜੀ ਉੱਥੇ ਫੈਕਟਰੀ ਸੀ ਉਹ ਇਹਦੇ ਨਾਂ 'ਤੇ ਤੀ, ਮੀਟਰ ਇਹਦੇ ਨਾਂ 'ਤੇ। ਬਾਅਦ 'ਚ ਇਹਨਾਂ ਨੇ ਟੈਂਪਰਿੰਗ ਕਰਕੇ ਮੀਟਰ ਵੀ ਬਦਲਤਾ ਤੇ ਸਾਰਾ ਕੁਝ ਬਦਲਤਾ ਇਹਨਾਂ ਨੇ। ਉਹਦੇ ਵਿੱਚ ਜਿਹੜੇ ਬੰਦੇ ਫਸੇ ਨੇ ਤੇਈ ਬੰਦੇ ਨੇ, ਉਹ ਤੇਈ ਬੰਦੇ ਉਹ ਬੰਦੇ ਨੇ ਜਿਹੜੇ ਕਰਿੰਦੇ ਤੇ ਉਹ ਅਸੀਂ ਉਹ ਇਹਨੂੰ ਤਾਂ ਮੈਂ ਘੱਟ ਯਾਨੀ ਘਟਾ ਲੈਣ ਤਾਂ ਮੈਂ ਘੱਟ ਦੇਖਦਾ ਕਿਉਂਕਿ ਗੌਰਮੈਂਟ ਮਗਰ ਪਈ ਹੈ, ਪਰ ਮੈਂ ਸ਼ਰਾਬ ਫੈਕਟਰੀ ਦੇ ਨਾਲ ਜ਼ਿਆਦਾ ਸੰਬੰਧਿਤ ਹਾਂ, ਕਿਉਂਕਿ ਸ਼ਰਾਬ ਫੈਕਟਰੀ ਦੇ ਵਿੱਚ ਇਹ ਬੰਦਿਆਂ ਨੇ ਇਹਨਾਂ ਨੇ ਇੰਨਾ ਯਾਨੀ ਲੋਕਾਂ ਨੂੰ ਤਿੰਨ ਸੌ ਜਾਨਾਂ ਚਲੇ ਗਈਆਂ ਉੱਧਰ ਜਾ ਕੇ। ਉਹਦੇ ਵਿੱਚ ਸਰਕਾਰ ਦੇ ਵਿੱਚ ਅੱਜ ਵੀ ਅੱਜ ਵੀ ਇਸ ਬੰਦੇ ਦੀ ਗੱਡੀ ਐਸਐਸਪੀ ਦਫ਼ਤਰ ਖੰਨੇ ਵਿੱਚ ਬਿਨਾਂ ਯਾਨੀ ਯਾਨੀ ਅੱਜ ਵੀ ਬਿਨਾਂ ਕਿਸੇ ਰੋਕ ਟੋਕ ਦੇ ਕਾਲੇ ਸ਼ੀਸ਼ੇ ਲਾ ਕੇ ਅੰਦਰ ਜਾਂਦੀ ਹੈ ਤੇ ਕੋਈ ਆਮ ਬੰਦੇ ਹਰੇਕ ਡਰਦਾ। ਇੱਥੇ ਮੰਡੀ 'ਚ ਵੀ ਤੁਸੀਂ ਜਿਹਨੂੰ ਮਰਜ਼ੀ ਪੁੱਛੋ ਜਾ ਕੇ, ਮੰਡੀ 'ਚ ਵੀ ਹਰੇਕ ਡਰਨਗੇ, ਬੋਲਣਗੇ ਨਹੀਂ। ਪਰ ਮੈਂ ਮੈਂ ਜਿਹੜਾ ਸ਼ਸ਼ੀ ਵਰਧਨ ਹੈ, ਯਾਨੀ ਇਹ ਪੂਰਾ ਇਨਸਾਫ ਦੇ ਹੱਕ 'ਚ ਹਾਂ। ਜਿਹੜਾ ਨਜਾਇਜ਼ ਬੰਦਾ, ਜਿਹੜਾ ਬੰਦਾ ਲੋਕਾਂ ਨੂੰ ਸਰਕਾਰ ਨੂੰ ਲੁੱਟਦਾ, ਚੂਨਾ ਲਾਉਂਦਾ, ਉਹਦੇ ਅਸੀਂ ਖਿਲਾਫ ਹਾਂ।
ਕਿਹਦਾ ਦੇਖਦੇ ਹੋ ਵੀ ਕੋਈ ਜਿਹਦਾ ਤੁਸੀਂ ਗੱਲ ਕਰਦੇ ਵੀ ਸ਼ਰਾਬ ਦੀ ਸਾਹਮਣੇ ਮਾਮਲਾ ਆਇਆ ਸੀ, ਸਾਨੂੰ ਵੀ ਯਾਦ ਆ ਉਸ ਦੋ ਹਜ਼ਾਰ ਵੀਹ ਦੇ ਵਿੱਚ ਮਾਮਲਾ ਜਦੋਂ ਐਸਐਸਪੀ ਹਰਪ੍ਰੀਤ ਸਿੰਘ ਹੁੰਦੇ ਸੀ ਉਹਦਾ ਮਾਮਲਾ ਆਇਆ ਸੀ। ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਜਿਹੜਾ ਤੁਸੀਂ ਇੱਕ ਫੈਡਰਲ ਬੈਂਕ ਦੀ ਗੱਲ ਕੀਤੀ, ਫੈਡਰਲ ਬੈਂਕ ਦੇ ਖਾਤੇ ਸੀ, ਲੱਗ ਰਿਹਾ ਵੀ ਈਡੀ ਨੇ ਉਹਦੀ ਜਾਂਚ ਵੀ ਕੀਤੀ ਹੋਊਗੀ, ਕਿਉਂਕਿ ਲਗਾਤਾਰ ਸਾਰੇ ਕੱਲ ਘਰ ਵੀ ਕੱਲ ਸਵੇਰੇ ਚਾਰ ਵਜੇ ਰੇਡ ਕੀਤੀ ਉਹਨਾਂ ਨੇ, ਘਰ ਵੀ ਕੀਤੀ, ਨਾਲ ਦੁਕਾਨ ਤੇ ਵੀ ਕੀਤੀ ਆ।
ਨਹੀਂ, ਮੈਨੂੰ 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 ਨਹੀਂ, ਮੈਂ ਥੋੜੀ ਦੇਰ ਹਾਂ ਤੇ ਉਹ ਰੇਡ ਕੀਤੀ ਹੈ, ਰੇਡ ਦਾ ਮੈਨੂੰ ਪਤਾ ਲੱਗਿਆ ਸਵੇਰੇ ਛੇ ਵਜੇ, ਸਾਢੇ ਛੇ ਵਜੇ, ਜਿਸ ਤੇ ਮੈਂ ਪੱਤਰਕਾਰਾਂ ਨੂੰ ਜਿਵੇਂ ਸਾਰੇ ਬੰਦਿਆਂ ਨੂੰ ਮੈਂ ਪੱਤਰਕਾਰਾਂ ਨੂੰ ਦੱਸਿਆ, ਪੱਤਰਕਾਰਾਂ ਨੂੰ ਦੱਸ ਕੇ ਮੈਂ ਸਾਰੇ ਬੰਦੇ ਉੱਥੇ ਭੇਜੇ, ਕਿਉਂਕਿ ਇਹਨੇ ਅਠਾਈ ਜੂਨ ਨੂੰ ਮੇਰੇ ਤੇ ਵੀ ਜਾਨਲੇਵਾ ਹਮਲਾ ਕੀਤਾ ਰਾਜਦੀਪ ਨੇ ਕਚਹਿਰੀ ਕਚਹਿਰੀ ਵਿੱਚ ਵੀ, ਤੂੰ ਸ਼ਰਾਬ ਦੀ ਫੈਕਟਰੀ ਵਾਸਤੇ ਜਾਂ ਸਾਡੇ ਘਪਲਿਆਂ ਬਾਰੇ ਉਜਾਗਰ ਕਰਦਾ, ਲੋਕਾਂ ਨੂੰ ਬੋਲਦਾ, ਤੂੰ ਬੋਲਦਾ ਤੇ ਤੂੰ ਤੇਰੀ ਹੁਣ ਖੈਰ ਨਹੀਂ, ਤੈਨੂੰ ਅਸੀਂ ਤੇਰੀ ਹੁਣ ਤੂੰ ਆਪਣੀ ਸੋਚ ਸਮਝ ਕੇ ਤੂੰ ਨਿਕਲੀ ਬਾਹਰ।
ਹਾਂ, ਕਿਸ ਗੱਲ ਕਿਸ ਗੱਲ ਨੂੰ ਕਿਸ ਗੱਲ
ਤਾਂ ਮੈਂ ਐਸਐਸਪੀ ਐਪਲੀਕੇਸ਼ਨ ਦਿੱਤੀ ਉਦੋਂ ਅਠਾਈ ਜੂਨ ਨੂੰ, ਪਹਿਲੀ ਤਰੀਕ ਨੂੰ ਇਹ ਗੱਡੀ ਲੈ ਕੇ ਐਸਐਸਪੀ ਦਫ਼ਤਰ ਗਿਆ। ਐਸਐਸਪੀ ਜਾ ਕੇ ਦਫ਼ਤਰ ਜਾ ਕੇ ਇਹਨੇ ਪੂਰੀ ਗੁੰਡਾਗਰਦੀ ਕੀਤੀ ਆ ਉੱਥੇ। ਕੋਈ ਇਹ ਹੁਣ ਤੱਕ ਕੋਈ ਇਨਸਾਫ ਨਹੀਂ, ਕਿਉਂਕਿ ਪੈਸਾ ਜਿਹੜਾ ਪੈਸਾ ਹੈ, ਪੈਸਾ ਬਹੁਤ ਵੱਡੀ ਚੀਜ਼ ਹੈ। ਪਹਿਲੇ ਐਸਐਸਪੀ ਤੇ ਜਿਹੜੇ ਜਾਂ ਪਹਿਲਾ ਡੀਐਸਪੀ ਤੇ ਜਿਹੜਾ ਇੱਥੇ ਚਾਹੇ ਉਹ ਬੰਦਿਆਂ ਨੇ ਅਰੇਂਜ ਕਰ ਲਿਆ ਤੇ ਉਹ ਮੇਰੀ ਐਪਲੀਕੇਸ਼ਨ ਖੂਹ ਦੇ ਖਾਤੇ ਪਈ ਆ ਉੱਥੇ, ਕਿਉਂਕਿ ਮੈਨੂੰ ਅੱਜ ਵੀ ਖਤਰਾ ਇਹਨਾਂ ਤੋਂ।
ਤਾਂ ਉਹ ਜਾਂਚ ਜਾਂਚ ਚੱਲਦੀ ਨਹੀਂ ਪਈ ਉਸ ਮਾਮਲੇ ਦੀ?
ਪਰ ਜਾਂਚ ਤਾਂ ਇਹਨਾਂ ਨੇ ਠੰਡੇ ਬਸਤੇ 'ਚ ਪਾਤੀ, ਕਿਉਂਕਿ ਮੈਨੂੰ ਪਤਾ ਲੱਗਿਆ ਆਪਣੇ ਸੂਤਰਾਂ ਤੋਂ ਵੀ ਇਹਦੀ ਗੱਡੀ ਉੱਥੇ ਵੀ ਜਿਹੜਾ ਕੈਪ ਆਪਣੇ ਹੈਗਾ ਇਸ ਟਾਈਮ ਸੀਐਮ ਕੋਠੀ ਹੈ, ਉੱਥੇ ਵੀ ਬੇਧੜਕ ਜਾਂਦੀ ਆ।
ਅੱਛਾ,
ਮੈਨੂੰ ਇਹ ਪਤਾ ਲੱਗਿਆ ਕਿਉਂਕਿ ਜਦ ਰੁਪਈਏ ਨੇ ਕਰੀਬ ਕਰੀਬ ਇਹਨੇ ਢਾਈ ਸੌ ਤੋਂ ਤਿੰਨ ਸੌ ਕਰੋੜ ਤਾਂ ਬਾਹਰ ਫੋਰਨ ਇਨਵੈਸਟ ਕੀਤਾ, ਇੱਥੇ ਨਾਲੇ ਤੁਹਾਡੇ ਇੱਥੇ ਨਾਲੇ ਪਿੰਡ ਦੇ ਵਿੱਚ ਇੱਕ ਫੈਕਟਰੀ ਲਾਈ ਆ ਬਹੁਤ ਵੱਡੀ ਇਹਨੇ, ਜਿਹਦੇ ਗੱਦੇ ਬਣਾਉਂਦੇ ਨੇ, ਲੱਖ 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 ਰੁਪਏ ਗੱਦਾ। ਤੇ ਕੋਠੀ ਲਿੱਤੀ ਆ ਉੱਥੇ ਜਾ ਕੇ ਜਲੰਧਰ ਆਪਣੇ ਚੰਡੀ ਚੰਡੀਗੜ੍ਹ। ਇੱਥੇ ਨਾ ਸੌਣੇ ਆਉਂਦਾ ਸੀ। ਦੇਖੋ, ਵਿਨਾਸ਼ ਕਾਲ ਵਿਪਰੀਤ ਬੁੱਧੀ, ਰਾਮ ਨਹੀਂ ਮਾਰਤਾ ਨਹੀਂ ਅਪਰਾਧੀ ਰਾਮ, ਖੁਦ ਹੀ ਮਰ ਜਾਓਗੇ ਕਰ ਕਰ ਖੋਟੇ ਕੰਮ। ਇਹ ਆਪਣੇ ਆਪੇ ਢੀਕੇ ਆ ਗਿਆ। ਮੈਨੂੰ ਚੰਗੇ ਭਲੇ ਨੂੰ ਉੱਥੇ ਬੈਠੇ ਨੂੰ ਇਹਨੇ ਪੰਗਾ ਲਿੱਤਾ ਤੇ ਮੈਂ ਤਾਂ ਇਹਦੇ ਸਰਗਰਮ ਹੋਇਆ ਇਹਦੇ ਉੱਤੇ। ਪਰ ਮੈਂ ਬਹੁਤ ਅੜਬ ਬਾਹਮਣ ਆ, ਬਾਹਮਣ ਮੈਂ ਅੜਬ ਹਾਂ। ਮੈਂ ਇਹਦੇ ਧੁਰ ਤੱਕ ਜਾਊਂਗਾ ਇਹਨਾਂ ਦੇ ਮਗਰ, ਕਿਉਂਕਿ ਇਹ ਕਾਂਗਰਸੀ ਨਹੀਂ ਹੈਗੇ, ਇਹ ਲੁੱਟਣ ਵਾਲੇ ਬੰਦੇ ਨੇ, ਕਾਂਗਰਸ ਨੂੰ ਲੁੱਟਣ ਵਾਲੇ ਬੰਦੇ ਨੇ ਤੇ ਆਪ ਲੁੱਟ ਕੇ ਗਾਹਾਂ ਪੈਸੇ ਵੰਡਦੇ ਨੇ। ਇਸ ਕਰਕੇ ਇਹ ਬੰਦੇ ਜਾਣੀ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਈਡੀ ਨੂੰ। ਜੇ ਈਡੀ ਨੂੰ ਸਾਡੀ ਲੋੜ ਹੈ ਸ਼ਰਾਬ ਫੈਕਟਰੀ ਦੇ ਵਿੱਚ, ਅਸੀਂ ਉਹਨਾਂ ਨੂੰ ਹਰੇਕ ਸਬੂਤ ਦੇਵਾਂਗੇ।
ਸਬੂਤ ਸਾਰੇ ਪਏ ਆ ਕੋਲ?
ਮੇਰੇ ਕੋਲ ਪਏ ਨੇ ਜੀ, ਮੇਰੀ ਫੇਸਬੁੱਕ ਖੋਲ ਕੇ ਦੇਖੋ, ਸ਼ਸ਼ੀਵਰਧਨ ਭੜੀ, ਮੇਰੀ ਫੇਸਬੁੱਕ ਸਾਰੇ ਸਾਰਾ ਪਿਆ। ਮੈਂ ਹਰੇਕ ਯਾਨੀ ਜਦ ਮੈਨੂੰ ਦਿਖਦਾ, ਮੈਂ ਜੇ ਟਿਕ ਟਿਕ ਟੈਂ ਕਰਕੇ ਨਵੀਂ ਲੋਕਾਂ ਨੂੰ ਜਗਾਉਣਾ ਫਿਰ।
ਸੋ ਤੁਹਾਨੂੰ ਦੱਸ ਦਈਏ ਕਿ ਖੰਨੇ ਦੇ ਕਾਂਗਰਸੀ ਆਗੂ ਤੇ ਆੜ੍ਹਤੀ ਰਾਜਦੀਪ ਸਿੰਘ ਜਿਹੜਾ, ਜਿਨ੍ਹਾਂ ਨੂੰ ਕੱਲ ਈਡੀ ਨੇ ਦੇਰ ਰਾਤ ਦਸ ਵਜੇ ਆਪਣੀ ਹਿਰਾਸਤ ਲਿੱਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਭ ਤੋਂ ਜਿਹੜਾ ਵੱਡਾ ਘੁਟਾਲਾ, ਯਾਨੀ ਬਹੁ ਕਰੋੜੀ ਜਿਹੜਾ ਟਰਾਂਸਪੋਰਟ ਟੈਂਡਰ ਘੁਟਾਲਾ ਹੈਗਾ, ਉਸ ਮਾਮਲੇ ਵਿੱਚ ਉਹਨਾਂ ਨੂੰ ਆਪਣੀ ਹਿਰਾਸਤ ਲਿੱਤਾ। ਤਾਂ ਕਿਤੇ ਕਿਤੇ ਆ ਕੇ ਜਿਹੜੇ ਖੰਨਾ ਦੇ ਸਮਾਜ ਸੇਵਕ ਹੈ ਸ਼ਸ਼ੀ ਵਰਧਨ ਦੀ ਗੱਲ ਆਖੀ ਵੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਉਹਨਾਂ ਦੇ ਉੱਪਰ, ਰਾਜਦੀਪ ਉੱਪਰ ਇੱਕ ਇਲੀਗਲ ਜਿਹੜਾ ਫੈਕਟਰੀ, ਸ਼ਰਾਬ ਦੀ ਫੈਕਟਰੀ ਲਗਾਈ ਸੀ, ਉਹਦੇ ਉੱਪਰ ਮਾਮਲਾ ਦਰਜ ਹੋਇਆ ਸੀ। ਕਿਤੇ ਕਿਤੇ ਆ ਕੇ ਉਹ ਮਾਮਲਾ ਹਜੇ ਠੰਡੇ ਬਸਤੇ ਆ, ਉਹ ਵੀ ਇੱਕ ਇਨਵੈਸਟੀਗੇਸ਼ਨ ਦਾ ਈਡੀ ਲਈ ਇੱਕ ਇੱਕ ਹਿੱਸਾ ਸਾਹਮਣੇ ਆ ਸਕਦਾ। ਇਸ ਦੇ ਨਾਲ ਹੀ ਕਾਫੀ ਜਿਹੜੇ ਸ਼ਸ਼ੀ ਵਰਧਨ ਜੀ ਨੇ ਗੱਲ ਕੀਤੀ ਹੈ ਵੀ ਔਰ ਥੋੜੇ ਟੈਂਡਰ ਕੀਤੇ ਆ, ਜਿਹੜੇ ਟੈਂਡਰ ਸੀ ਉਹ ਕਿਸੇ ਹੋਰ ਦੇ ਲੋਕਾਂ ਦੇ ਨਾਮ ਲਗਾ ਕੇ, ਲੇਕਿਨ ਜਿਹੜਾ ਮੇਨ ਬੜਾ ਬੰਦਾ ਸੀ, ਜਿਹੜਾ ਟਰਾਂਸਪੋਰਟ ਟੈਂਡਰ ਲੱਗੇ ਆ, ਉਹ ਇੱਕੋ ਹੀ ਬੰਦਾ ਸੀ, ਉਹ ਰਾਜਦੀਪ ਸਿੰਘ ਹੈ। ਬਕਾਇਦਾ ਸਾਹਮਣੇ ਕੈਮਰੇ ਸਾਹਮਣੇ ਆ ਕੇ ਗੱਲ ਆਖੀ ਹੈ ਵੀ ਇਹੀ ਬੰਦਾ ਸੀ ਜਿਹਦੀ ਬਕਾਇਦਾ ਸ਼ਿਕਾਇਤ ਵੀ ਕੀਤੀ ਸੀ।
ਨਹੀਂ ਨਹੀਂ, ਮੈਂ ਦੱਸਦਾ ਤੁਹਾਨੂੰ ਇਹਦੀ ਤੁਸੀਂ ਉਸ ਉਹਦੇ ਖਾਤੇ ਦੀ, ਕਿਉਂਕਿ ਬੈਂਕ ਦਾ ਖਾਤਾ ਕਦੇ ਝੂਠ ਨਹੀਂ ਬੋਲੂਗਾ। ਇਸ ਖਾਤੇ ਵਿੱਚੋਂ ਦੋ ਦੋ ਕਰੋੜ, ਚਾਰ ਚਾਰ ਕਰੋੜ ਰੁਪਇਆ ਉਹ ਕੈਸ਼ ਇਹਨਾਂ ਨੇ ਕਢਾ ਕੇ ਡੇਲੀ ਦਾ ਤਕਰੀਬਨ ਕਢਾਇਆ ਇਹਨਾਂ ਨੇ। ਹੁਣ ਇੱਕ ਹੋਰ ਗੱਲ ਦੱਸੀ ਇਹ ਗੱਲ, ਜਿਹੜਾ ਇੱਥੇ ਟੈਂਡਰ ਘਟਾਲਾ ਹੋਇਆ, ਟੈਂਡਰ ਘਟਾਲੇ ਵਿੱਚ ਅੱਠ ਤੋਂ ਨੌ ਰੁਪਏ ਪਰ ਕੱਟਾ ਪੰਜਾਹ ਕਿਲੋ ਦਾ ਉਹ ਇਹਨੇ ਸਰਕਾਰ ਤੋਂ ਲਿੱਤਾ। ਇਹ ਆੜ੍ਹਤੀਆਂ ਨੂੰ, ਜਿਹੜੇ ਆੜ੍ਹਤੀ ਨੇ ਇੱਥੇ, ਉਹਨਾਂ ਨੂੰ ਇਹਨਾਂ ਨੇ ਡੇਢ ਜਾਂ ਦੋ ਰੁਪਏ ਦਿੱਤੇ ਨੇ। ਤੇ ਉਹਦੇ ਵਿੱਚ ਕਰੀਬ ਕਰੀਬ ਜਿਹੜੀ ਮੰਡੀ 'ਚ ਦੁਕਾਨਾਂ ਨੇ ਜਿੰਨੀਆਂ, ਘੱਟੋ ਘੱਟ ਇੱਕ ਦੁਕਾਨ ਨੂੰ ਡੇਢ ਕਰੋੜ ਦਾ ਨੁਕਸਾਨ ਹੋਇਆ ਇੱਥੇ, ਜਿਹੜਾ ਇਹ ਇਹਨਾਂ ਦੀ ਜੇਬ 'ਚ ਗਿਆ। ਉਹਦੇ ਵਿੱਚ ਇੱਕ ਪਲਿੰਥਾਂ ਦਾ ਕੰਮ ਹੈ, ਜਿਹੜੀਆਂ ਪਲਿੰਥਾਂ ਜਿਹੜੇ ਪਲਿੰਥਾਂ ਇਹਨਾਂ ਨੇ ਲੈ ਕੇ ਆਪਣੇ ਲੀਜ਼ ਤੇ ਲੈ ਕੇ ਜਗ੍ਹਾ ਜਗ੍ਹਾ ਲੀਜ਼ ਤੇ ਲੈ ਕੇ ਪੰਜਾਹ ਹਜ਼ਾਰ ਰੁਪਏ ਸਾਲ ਦੇ ਹਿਸਾਬ ਨਾਲ ਤੇ ਪੰਜ ਪੰਜ ਲੱਖ ਰੁਪਏ, ਯਾਨੀ ਪੰਜ ਪੰਜ ਲੱਖ ਰੁਪਇਆ ਮਹੀਨੇ ਦੇ ਹਿਸਾਬ ਨਾਲ ਇਹਨਾਂ ਨੇ ਕਿਰਾਇਆ ਵਸੂਲ ਕੀਤਾ। ਜਿਹੜੇ ਯਾਨੀ ਜਿਹੜੇ ਗੌਰਮੈਂਟ ਦੇ ਅਹ, ਬੰਦੇ।
ਮਤਲਬ ਕਿ ਸਰਕਾਰੀ ਰੇਟ ਤੋਂ ਵੀ ਜ਼ਿਆਦਾ ਉਹ ਜਿਹੜੇ ਜ਼ਿਆਦਾ ਜ਼ਿਆਦਾ ਦਿੱਤਾ ਗਿਆ।
ਹਾਂ, ਤੇ ਇੱਕ ਕਰੇਟ ਹੁੰਦੇ ਨੇ, ਕਰੇਟ ਜਿਹੜੇ ਥੱਲੇ ਲੱਗੇ ਲੱਕੜ ਦੇ ਕਰੇਟ ਹੁੰਦੇ ਨੇ, ਉਹ ਕਰੇਟ ਘਟੀਆ ਕੁਆਲਿਟੀ ਦੇ ਬਣਾ ਕੇ ਉਹ ਤੋਂ ਵੀ ਘੱਟੋ ਘੱਟ ਇਹਨਾਂ ਨੇ ਪੰਜ ਯਾਨੀ ਕਾਫੀ ਉੱਚ- ਅਹ ਯਾਨੀ ਅ, ਅ, ਹੱਦ ਵੱਧ ਰੇਟ ਤੇ, ਹੱਦ ਵੱਧ ਰੇਟ ਤੇ।
ਵੱਧ ਵੱਧ ਰੇਟ ਤੇ।
ਇੱਥੇ ਹੀ ਨਹੀਂ, ਖੰਨੇ ਨਹੀਂ, ਖੰਨੇ ਦਾ ਮਾਛੀਵਾੜਾ ਹੈਗਾ, ਮਾਛੀਵਾੜੇ ਤੋਂ ਹੈਗਾ ਜਾਂ ਸਮਰਾਲਾ ਹੈਗਾ ਜਾਂ ਖੰਨਾ, ਖੰਨਾ ਪੁਲਿਸ ਜ਼ਿਲ੍ਹਾ ਸਾਰਾ ਹੈਗਾ ਇਹ। ਤੇ ਪੰਜਾਬ ਦੀਆਂ ਹਰੇਕ ਮੰਡੀਆਂ ਦੇ ਵਿੱਚ ਇਹਨਾਂ ਦਾ ਬੋਲਬਾਲਾ ਸੀ। ਲੁੱਟਣ ਦੇ ਵਿੱਚ ਇਹ ਸਰਕਾਰ ਨੂੰ ਜਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਤੇ ਉਹਨਾਂ ਨੂੰ ਇਹ ਪੈਸੇ ਦਿੰਦੇ ਤੇ ਹਿੱਸਾ ਦਿੰਦੇ ਤੇ ਤੇ ਲੋਕਾਂ ਨੂੰ ਦਬਕਾ ਕੇ ਰੱਖਦੇ ਤੇ ਰਾਸ਼ਨ ਕਾਰਡ ਵੀ ਇਹਨਾਂ ਤੋਂ ਬਿਨਾਂ ਰਾਸ਼ਨ ਕਾਰਡ ਵੀ ਬੰਦਾ ਕੋਈ ਬਣਾ ਨਹੀਂ ਸਕਦਾ ਸੀ।
ਉਹ ਆਸ਼ੂ ਕਾਫੀ ਨਜ਼ਦੀਕੀ ਸੀ ਤਾਂ ਕਰਕੇ।
ਹਾਂ, ਨਹੀਂ, ਆਸ਼ੂ ਨੇ ਆਸ਼ੂ ਤਾਂ ਚਲੋ ਇੱਕ ਅ, ਆਸ਼ੂ ਤਾਂ ਹੁਣ ਅੜਿੱਕੇ ਆ ਗਿਆ। ਜਿਹੜੇ ਨਹੀਂ ਅੜਿੱਕੇ ਆਏ ਉਹ ਵੀ ਇੱਥੇ ਦੇ ਨੇ, ਉਹ ਵੀ ਇੱਥੇ ਦੇ ਨੇ।
ਇੱਥੇ ਦੇ ਖੰਨੇ ਦੇ ਬੰਦੇ।
ਉਹ ਉਹ ਦੇਖੋ, ਸੁਣੋ ਮੇਰੀ ਗੱਲ, ਜਿਹੜੇ ਬੰਦੇ ਇੱਥੇ ਦੇ ਹੈਗੇ ਨੇ, ਹੋ ਸਕਦਾ ਹੈ ਉਹਨਾਂ ਨੂੰ ਮੇਰੇ ਬੋਲਣ ਦੀ ਤਕਲੀਫ ਹੋਵੇ, ਪਰ ਨਾ, ਮੈਂ ਕੋਈ ਘਬਰਾਉਂਦਾ ਨਹੀਂ ਹੈਗਾ ਕਿਸੇ ਕੋ। ਸਤਾਹਠ ਸਾਲ ਦੀ, ਅਠਾਹਠ ਸਾਲ ਦੀ ਉਮਰ ਹੋ ਗਈ, ਕੋਈ ਦਿੱਕ- ਦਿੱਕ- ਦਿੱਕਤ ਦੀ ਗੱਲ ਨਹੀਂ, ਪਰ ਮੈਂ ਸੱਚਾਈ ਦੇ ਨਾਲ ਖੜਾ, ਸੱਚ ਨਾਲ ਖੜਾ, ਬੋਲਦਾ ਹੈ, ਬੋਲਦਾ ਰਹੂੰਗਾ, ਬੋਲਦਾ ਹੈਗਾ ਸੀ।
ਸਬੂਤ ਬਿਲਕੁਲ।
ਹਾਂ, ਮ- ਮ- ਬਿਲਕੁਲ, ਸ- ਸਾਰੇ ਸਬੂਤ ਸਾਡੇ ਕੋਲ ਹੈਗੇ ਨੇ। ਫ- ਮੇਰੀ ਫੇਸਬੁੱਕ ਖੋਲੋ, ਸ਼ਸ਼ੀ ਵਰਧਨ ਪੜੀਏ ਲਾਓ ਤੇ ਮੇਰੀ ਫੇਸਬੁੱਕ ਆ, ਤੁਹਾਨੂੰ ਸਾਰੇ ਮਿਲ ਜਾਣੇ ਆ। ਸੈ- ਫੈਕਟਰੀ ਮਿਲ ਜਾਣੀ ਆ, ਫੈਕਟਰੀ ਚੱਲਦੀ ਮਿਲ ਜਾਣੀ ਆ। ਜੇ ਤੁਸੀਂ ਸੋਚ ਨਹੀਂ ਸਕਦੇ ਵੀ ਇਹ ਵੀ ਇਹ ਐਡੀ ਗੱਲ ਕੀ ਆ, ਵੀ ਇਹ ਜਾਣੀ ਇਹ ਤਾਂ ਅਸਲੀ ਫੈਕਟਰੀ ਵੀ ਇਹੋ ਜਿਹੀ ਨਹੀਂ ਹੁੰਦੀ ਜਿਹੋ ਜਿਹੀ ਨਕਲੀ ਫੈਕਟਰੀ। ਨਾਲ ਤੁਹਾਨੂੰ ਇੱਥੇ ਨਾਲ ਦਿਖਾ ਲੈਣਾ ਫੈਕਟਰੀ ਉਹ ਜਿੱਤੇ।
ਆ ਸੋ ਦੱਸਦੀ ਕਿ ਜਿਹੜੇ ਖੰਨੇ ਦੇ ਸਮਾਜ ਸੇਵਕ ਨੇ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ ਆ ਕੇ ਜਿਹੜਾ ਬਿਲਕੁਲ ਬੇਬਾਕ ਔਰ ਬਿਲਕੁਲ ਬਕਾਇਦਾ ਸਬੂਤ ਦੀ ਵੀ ਗੱਲ ਆਖੀ ਹੈ, ਤਾਂ ਬੇਬਾਕ ਹੋ ਕੇ ਜਿਹੜੀਆਂ ਰਾਜਦੀਪ ਸਿੰਘ ਜਿਹੜੇ ਕਾਂਗਰਸੀ ਆਗੂ ਤੇ ਆੜ੍ਹਤੀਆ, ਬਕਾਇਦਾ ਬਹੁ ਕਰੋੜੀ ਟੈਂਡਰ ਮਾਮਲੇ ਵਿੱਚ ਇਨਵੋਲਵਮੈਂਟ ਸੀ, ਕਿਤੇ ਨਾ ਕਿਤੇ ਆ ਕੇ ਈਡੀ ਨੇ ਉਹਨਾਂ ਨੂੰ ਦੇਰ ਰਾਤ ਆਪਣੀ ਹਿਰਾਸਤ ਲਿੱਤਾ। ਤਾਂ ਹੁਣ ਦੇਖਣਾ ਹੁਣ ਇਹ ਹੋਵੇਗਾ ਕਿ ਭਾਰਤ ਭੂਸ਼ਣ ਆਸ਼ੂ ਜਿਹੜੀਆਂ ਮੁਸ਼ਕਲਾਂ ਹੁਣ ਹੋਰ ਵਧੀਆਂ ਤੇ ਇਸ ਦੇ ਨਾਲ ਜਿਹੜਾ ਕਾਂਗਰਸੀ ਆਗੂ ਤੇ ਆੜ੍ਹਤੀ ਖੰਨਾ ਦੇ ਰਾਜਦੀਪ ਸਿੰਘ ਉੱਤੇ ਈਡੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕਰੂਗੀ ਔਰ ਅੱਗੇ ਹੋਰ ਜਿਹੜੇ ਇਦਾਂ ਦੇ ਜਿਹੜੇ ਅ, ਕਾਲੇ ਭੇਡਾਂ ਹੈਗੀਆਂ ਇਸ ਸਮਾਜ ਦੇ, ਜਿਹੜੇ ਇਸ ਬਹੁ ਕਰੋੜੀ ਟੈਂਡਰ ਘੁਟਾਲੇ, ਟਰਾਂਸਪੋਰਟ ਟੈਂਡਰ ਘੁਟਾਲੇ ਲੈ ਕੇ ਜਿਹੜੇ ਹਜੇ ਵੀ ਬਾਹਰ ਬੈਠੀਆਂ, ਤੇ ਉਹਨਾਂ ਤੇ ਈਡੀ ਅਗਲੀ ਕਾਰਵਾਈ ਕਦੋਂ ਕਰੂਗਾ ਤੇ ਉਹਨਾਂ ਤੇ ਜਿਹੜੇ ਅਗਲਾ ਸ਼ਿਕੰਜਾ ਕਦੋਂ ਦੱਸੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਖੰਨਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।